ਦੁਨੀਆ ਤੇ ਜੇ ਕੋਈ ਸਭ ਤੋਂ ਵੱਡਾ ਦੁੱਖ ਹੈ ਤੇ ਉਹ ਦੁੱਖ ਹੈ ਇੱਕ ਜਵਾਨ ਪੁੱਤ ਦੀ ਲਾਸ਼ ਇੱਕ ਬਜ਼ੁਰਗ ਪਿਤਾ ਵੱਲੋਂ ਆਪਣੇ ਮੋਢੇ ਤੇ ਲੱਦ ਕੇ ਸ਼ਮਸ਼ਾਨ ਘਾਟ ਤੱਕ ਲਿਜਾਣਾ। ਉਹ ਪੁੱਤ ਜਿਹਨੂੰ ਬੜੀਆਂ ਆਸਾਂ ਉਮੀਦਾਂ ਨਾਲ ਪਾਲਿਆ ਹੁੰਦਾ, ਲਾਡਾਂ ਨਾਲ ਪਾਲਿਆ ਹੁੰਦਾ, ਇਹ ਸੋਚ ਕੇ, ਇਹ ਸਮਝ ਕੇ ਕਿ ਇਹ ਪੁੱਤ ਇੱਕ ਦਿਨ ਜਵਾਨ ਹੋਏਗਾ, ਮੇਰੇ ਬੁਢਾਪੇ ਦਾ ਸਹਾਰਾ ਬਣੇਗਾ, ਇਹ ਦੁਨੀਆ ਦੇਖੇਗਾ, ਮੇਰਾ ਨਾਮ ਰੌਸ਼ਨ ਕਰੇਗਾ, ਜੱਗ ਦੇ ਵਿੱਚ ਮੇਰਾ, ਜਹਾਨ ਦੇ ਵਿੱਚ ਮੇਰਾ ਨਾਮ ਹੋਵੇਗਾ। ਪਰ ਤੁਸੀਂ ਸੋਚ ਕੇ ਦੇਖੋ ਕਿ ਕਿੰਨਾ ਮੁਸ਼ਕਲ ਹੋਏਗਾ ਕਿ ਉਹ ਜਵਾਨ 6 ਫੁੱਟ ਗੱਭਰੂ ਜਦੋਂ ਤੁਹਾਡੇ ਸਾਹਮਣੇ ਇੱਕ ਲਾਸ਼ ਬਣ ਕੇ ਪਿਆ ਹੋਵੇ, ਇੱਕ ਮ੍ਰਿਤਕ ਦੇਹ ਬਣ ਕੇ ਪਿਆ ਹੋਵੇ, ਤੇ ਪਿਓ ਦਾ ਜਿਗਰਾ ਦੇਖੋ, ਫਿਰ ਵੀ ਰੱਬ ਦਾ ਭਾਣਾ ਮੰਨ ਰਿਹਾ, ਫਿਰ ਵੀ ਰੱਬ ਦਾ ਸ਼ੁਕਰ ਕਹਿ ਰਿਹਾ ਕਿ ਪਰਮਾਤਮਾ ਤੂੰ ਹੀ ਸਵਾਸ ਦਿੱਤੇ ਸੀ ਤੇ ਤੂੰ ਹੀ ਲੈ ਗਿਆ। ਇਹ ਕਹਿਣਾ ਬੜਾ ਸੌਖਾ ਹੈ, ਪਰ ਜਦੋਂ ਜਿਸ ਤੇ ਬੀਤਦੀ ਹੈ ਨਾ, ਉਹਨੂੰ ਪਤਾ ਹੁੰਦਾ। ਅੱਜ ਦੀ ਇਹ ਘਟਨਾ ਜਿਹੜੀ ਹੈ, ਇਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕਿੰਨਾ ਵੱਡਾ ਦੁੱਖ ਹੈ। ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਨਸ਼ੇ ਨੂੰ ਖਤਮ ਕਰ ਰਹੇ ਹਾਂ। ਤੁਹਾਨੂੰ ਯਾਦ ਹੋਵੇਗਾ, 31 ਮਈ ਇੱਕ ਡੇਟ ਫਿਕਸ ਕੀਤੀ ਗਈ ਸੀ ਕਿ Punjab ਦੇ ਵਿੱਚੋਂ ਨਸ਼ਾ ਖਤਮ ਹੋ ਜਾਏਗਾ, Punjab ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਜਾਏਗਾ। ਪਰ ਜਿਉਂਦੀ ਜਾਗਦੀ ਉਦਾਹਰਨ, ਜਿਉਂਦੀ ਜਾਗਦੀ ਇੱਕ ਘਟਨਾ ਅਜਿਹੀ ਹੋਈ ਜਿਸ ਨੇ ਸਭ ਨੂੰ ਵਲੂੰਦਰ ਕੇ ਰੱਖ ਦਿੱਤਾ, ਹਿਰਦੇ ਵਲੂੰਦਰੇ ਗਏ ਲੋਕਾਂ ਦੇ।
ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ ਹੀ ਚਲੇ ਗਿਆ ਵਾਹਿਗੁਰੂ ਜੀ।